Innerwheel ਕਲੱਬ ਗੁਰਾਇਆ ਵੱਲੋਂ ਕਲੱਬ ਦੇ ਪ੍ਰਧਾਨ ਮੀਨੂ ਪਾਠਕ ਦੀ ਅਗਵਾਈ ਵਿੱਚ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਗੁਰਾਇਆ ਵਿਖੇ ਫੋਰਟਿਸ ਹਸਪਤਾਲ ਲੁਧਿਆਣਾ ਦੇ ਸਹਿਯੋਗ ਨਾਲ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਕਲੱਬ ਦੇ ਪ੍ਰਧਾਨ ਮੀਨੂ ਪਾਠਕ ਨੇ ਦੱਸਿਆ, ਇਸ ਕੈਂਪ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਭਾਜਪਾ ਮਹਿਲਾ ਮੰਡਲ ਪ੍ਰਧਾਨ ਰਜਨੀ ਗਾਬਾ, ਕਲੱਬ ਦੇ ਚੇਅਰਮੈਨ ਮਨਮੋਹਨ ਕੌਰ ਸੂਰੀ, ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ੀਲਾ ਗੁਪਤਾ, ਐਮਡੀ ਹਨੂਮੰਤ ਬਾਥ ਬਿੱਲਾ ਗੁਰਾਇਆ ਪਹੁੰਚੇ, ਜਿਨ੍ਹਾਂ ਵੱਲੋਂ ਰਿਬਨ ਕੱਟ ਕੇ ਕੈਂਪ ਦਾ ਉਦਘਾਟਨ ਕੀਤਾ ਗਿਆ। ਉਨ੍ਹਾਂ ਦੱਸਿਆ ਕਿ ਇਸ ਕੈਂਪ ਵਿੱਚ ਅੱਖਾਂ ਦਾ ਚੈੱਕਅਪ, ਬੀਪੀ, ਸ਼ੂਗਰ, ਹੱਡੀਆਂ ਦਾ ਚੈੱਕਅਪ ਅਤੇ ਹੋਰ ਵੱਖ-ਵੱਖ ਤਰ੍ਹਾਂ ਦੇ ਚੈੱਕਅਪ ਕੀਤੇ ਗਏ। ਇਸ ਕੈਂਪ ਵਿੱਚ 150 ਦੇ ਕਰੀਬ ਲੋਕਾਂ ਨੇ ਆਪਣਾ ਚੈੱਕਅਪ ਕਰਵਾਇਆ। ਡਾਕਟਰਾਂ ਦੀ ਟੀਮ ਅਤੇ ਆਏ ਹੋਏ ਪਤਵੰਤਿਆਂ ਨੂੰ ਕਲੱਬ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਲੱਬ ਦੇ ਸਮੂਹ ਮੈਂਬਰ ਹਾਜ਼ਰ ਸਨ।
ਮੈਂ ਰਜਨੀ ਗਾਬਾ, ਜੋ ਕਿ ਆਪਣੀ ਗੁਰਾਇਆਂ ਦੀ ਬੀਜੇਪੀ ਮੰਡਲ ਦੀ ਮਹਿਲਾ ਮੰਡਲ ਦੀ ਪ੍ਰਧਾਨ ਹਾਂ, ਤੇ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਜਿਹੜੀ Innerwheel ਕਲੱਬ ਨੇ ਇੰਨਾ ਵੱਡਾ ਇੱਥੇ ਉਪਰਾਲਾ ਕੀਤਾ। ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਚੇਅਰਮੈਨ ਹੈ ਇੱਥੇ ਦੇ, ਮੋਨਾ ਸੂਰੀ ਜੀ ਦਾ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਉਸ ਤੋਂ ਬਾਅਦ ਮੈਂ ਮਿਸਿਸ ਪਾਠਕ ਦਾ ਤੇ Innerwheel ਕਲੱਬ ਦੇ ਸਾਰਿਆਂ ਮੈਂਬਰਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਔਰ ਮੈਂ ਦੇਖਿਆ ਕਿ ਇਹ ਕਲੱਬ ਜਿਹੜਾ ਹੈ ਕਿ ਇਹ ਬਹੁਤ ਵੱਡਾ, ਇਹਨਾਂ ਨੇ ਉਪਰਾਲੇ ਇੱਦਾਂ ਦੇ ਕਰਦੇ ਰਹਿੰਦੇ ਆ। ਕਦੀ ਇਹ ਬ੍ਰਿਧ ਆਸ਼ਰਮ 'ਚ ਜਾਂਦੇ ਨੇ, ਉਹਨਾਂ ਦੀ ਬਹੁਤ ਹੈਲਪ ਕਰਦੇ ਆ। ਅੱਜ ਇੱਥੇ ਇਹਨਾਂ ਨੇ ਜਿਹੜਾ ਮੈਡੀਕਲ ਕੈਂਪ ਲਗਾਇਆ, ਫੋਰਟਿਸ ਤੋਂ ਡਾਕਟਰ ਆਏ ਨੇ ਤੇ ਗੁਰਾਇਆਂ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੇ ਇੱਥੇ ਆ ਕੇ, ਬਹੁਤ ਪੇਸ਼ੈਂਟ ਜਿਹੜੇ ਮੈਂ ਦੇਖ ਰਹੀ ਹਾਂ ਕਿ ਆ ਰਹੇ ਨੇ ਤੇ ਆਪਣਾ ਉਹ ਫ੍ਰੀ ਚੈੱਕਅਪ ਕਰਾ ਰਹੇ ਨੇ। ਤੇ ਮੈਂ ਆਸ਼ਾ ਕਰਦੀ ਹਾਂ ਕਿ ਇਹ ਕਲੱਬ ਹੋਰ ਦਿਨ ਰਾਤ ਤਰੱਕੀ ਕਰੇ ਤੇ ਇਹ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ।
ਮੈਂ ਮਨਮੋਹਨ ਸੂਰੀ, ਡਿਸਟ੍ਰਿਕਟ ਚੇਅਰਮੈਨ, ਡਿਸਟ੍ਰਿਕਟ 307। ਅੱਜ ਅਸੀਂ ਇੱਥੇ ਗੁਰਦੁਆਰੇ, ਨੀਵੇਂ ਗੁਰਦੁਆਰੇ ਅਸੀਂ ਅੱਜ ਇਕੱਠੇ ਹੋਏ ਹਾਂ, ਜਿਹਦੇ ਨਾਲ ਇੱਕ ਮੈਡੀਕਲ ਕੈਂਪ ਅਸੀਂ ਲਗਾਇਆ ਹੈ, ਜਿਹਦੇ ਵਿੱਚ ਅਸੀਂ ਸਾਡੇ ਪ੍ਰਧਾਨ ਮੀਨੂ ਪਾਠਕ ਤੇ ਸੈਕਟਰੀ ਸੋਨੀਆ ਦਾਦਰਾ, ਇਹਨਾਂ ਨੇ ਬਹੁਤ ਅੱਛਾ ਅਰੇਂਜ ਕੀਤਾ ਹੈ ਫੋਰਟਿਸ ਹਸਪੀਟਲ ਦੇ ਸਹਿਯੋਗ ਦੇ ਨਾਲ। ਅੱਜ ਪੂਰਾ ਟੋਟਲ ਓਵਰਆਲ ਇੱਥੇ ਚਾਰ ਡਾਕਟਰਸ ਆਏ ਹੈ, ਜੋ ਕਿ ਇਹ ਪੂਰਾ ਕੈਂਪ ਹੈਂਡਲ ਕਰ ਰਹੇ ਨੇ ਔਰ ਅਸੀਂ ਬਹੁਤ ਥੈਂਕਫੁਲ ਹਾਂ ਇਹ ਫੋਰਟਿਸ ਹਸਪੀਟਲ ਵਾਲਿਆਂ ਦੇ। ਔਰ ਮੈਂ I am thankful to my club members also, ਜੋ ਪੂਰਾ ਸਾਥ ਦਿੰਦੇ ਹੈ ਔਰ ਅਸੀਂ ਕਾਫੀ ਪੇਸ਼ੈਂਟਸ ਨੂੰ ਅਸੀਂ ਚੈੱਕਅਪ ਵਾਸਤੇ ਅਸੀਂ ਅੱਜ ਇੱਥੇ ਬੁਲਾਇਆ। Thank you.
ਅੱਜ ਸਾਡੇ ਗੁਰਾਇਆ ਸ਼ਹਿਰ ਦੇ ਵਿੱਚ ਫ੍ਰੀ ਮੈਡੀਕਲ ਲਗਵਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਸਾਡੇ ਕੋਲ ਫੋਰਟਿਸ ਹਸਪੀਟਲ ਦੇ ਮੰਨੇ ਪਰਮੰਨੇ ਡਾਕਟਰ, ਜਿਹੜੇ ਕਿ ਆਰਥੋ ਦੇ ਨੇ, ਆਈ ਸਰਜਨ ਨੇ ਤੇ ਕਾਰਡੀਓਲੋਜਿਸਟ ਦੇ ਨਾਲ ਔਰ ਜਨਰਲ ਫਿਜ਼ੀਸ਼ੀਅਨ, ਇਹ ਸਾਰੇ ਇੱਥੇ ਆਏ ਨੇ। ਔਰ ਇਹਨਾਂ ਦੇ ਸਹਿਯੋਗ ਦੇ ਨਾਲ ਅੱਜ Innerwheel ਕਲੱਬ, ਜਿਹਦੇ ਵਿੱਚ ਅਸੀਂ ਇਹ ਮੈਡੀਕਲ ਕੈਂਪ ਦਾ ਆਯੋਜਿਤ ਕੀਤਾ ਗਿਆ। ਤੇ ਇਸ ਕੈਂਪ ਦੇ ਵਿੱਚ ਅਸੀਂ ਆਪਣੇ ਚੀਫ ਗੈਸਟ ਮੈਡਮ ਰਜਨੀ ਗਾਬਾ, ਜੋ ਕਿ ਮਹਿਲਾ ਮੰਡਲ ਬੀਜੇਪੀ ਦੇ ਪ੍ਰਧਾਨ ਨੇ, ਤੇ ਸ਼ੀਲਾ ਗੁਪਤਾ ਜੀ, ਜਿਹੜੇ ਕਿ ਹਨੂਮਤ ਬਾਥ ਵਿਲਾ ਦੇ ਐਮਡੀ ਨੇ, ਔਰ ਸਾਡੇ ਸਭ ਤੋਂ ਜ਼ਿਆਦਾ ਕਿ ਸਾਡੀ ਡਿਸਟ੍ਰਿਕਟ 307 ਦੇ ਡਿਸਟ੍ਰਿਕਟ ਚੇਅਰਮੈਨ ਮਨਮੋਹਨ ਸੂਰੀ ਜੀ ਇਸ ਕੈਂਪ ਦੇ ਵਿੱਚ ਆਏ ਔਰ ਇਸ ਕੈਂਪ ਦਾ ਆਯੋਜਿਤ ਕੀਤਾ ਗਿਆ। ਤੇ ਇਹ ਅੱਜ ਗੁਰਾਇਆ ਵਰਗੇ ਇੱਕ ਛੋਟੇ ਸ਼ਹਿਰ ਲਈ ਬਹੁਤ ਹੀ ਵੱਡਾ ਉਪਰਾਲਾ ਅਸੀਂ ਕੀਤਾ ਹੈ ਔਰ ਸਾਡੀ ਇਹ ਸੰਸਥਾ Innerwheel ਕਲੱਬ ਇਹਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਵੀ ਐਦਾਂ ਦੇ ਪ੍ਰੋਜੈਕਟ ਲੈਂਦੀ ਆਏਗੀ। ਔਰ ਮੈਂ ਪ੍ਰੈਜ਼ੀਡੈਂਟ ਮੀਨੂ ਪਾਠਕ ਸਾਰੇ ਆਏ ਹੋਏ ਮਹਿਮਾਨਾਂ ਤੇ ਡਾਕਟਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ।